ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਥੋੜਾ ਅੱਛੀ ਵੀ ਕਰਦੀ ਆ ਉਪਰਾ ਕਰਕੇ ਨਾ
ਅੱਜ ਪਹੁੰਚੇ ਬਾਈ ਜੀ ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ।
ਛੱਡਣਾ ਕੋਈ
ਤੇ ਜਿਹੜੀ ਲਹਿਰੇ ਬੇਗੇ ਤੋਂ ਭੁੱਚੋ ਮੰਡੀ ਨੂੰ ਸੜਕ ਜਾਂਦੀ ਹੈ, ਸੈਲਰਾਂ ਕੋਲੇ ਘਰ ਆ ਬਾਈ ਦਾ ਮੋੜ ਤੇ। ਤੇ ਬਹੁਤ ਵਧੀਆ ਚੰਗੇ ਕੱਦ ਕੁੱਦ ਵਾਲੀ ਮੈਂਸ ਆਪਾਂ ਤੋਰ ਕੇ ਦਿਖਾਉਣੇ ਆ ਤੁਹਾਨੂੰ। ਮੋੜ ਲਿਆ ਬਾਈ। ਬਾਕੀ ਜਾਣਕਾਰੀ ਆਪਾਂ ਸਾਰੀ ਬਾਈ ਤੋਂ ਲੈ ਲੈਂਦੇ ਆ। ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ। ਬਹੁਤ ਸੋਹਣੀ ਕੁੰਡੀ ਮੱਝ ਆ ਬਾਈ ਜੀ। ਬਾਕੀ ਸੂਣ ਵਾਲੀ ਹੈਗੀ, ਅਜੇ ਦਿਨ ਕਾਫੀ ਪਏ ਆ, ਕੱਚੀ ਆ। ਜਿਹੜਾ ਆਰਡਰ ਊਡਰ ਆਪਾਂ ਨੂੰ ਪਤਾ ਵੀ ਮੌਕੇ ਤਿਆਰ ਕਰਨਾ। ਥਣ ਲੇਵੇ ਦੀ ਸਾਫ ਆ, ਪਿੱਠ ਪੁੜੇ ਦੀ ਚੰਗੀ ਆ।
ਕੱਦ ਕਾ
ਤੇ ਗੱਲਬਾਤ ਆਪਾਂ ਬਾਈ ਨਾਲ ਕਰ ਲੈਂਦੇ ਆ। ਹਾਂ ਰਵਿੰਦਰ, ਕੀ ਹਾਲ ਆ ਬਾਈ?
ਠੀਕ ਹੈ, ਵਧੀਆ ਬਾਈ, ਹੋਰ ਠੀਕ ਹੋ?
ਹਾਂ, ਕਿਹੜੇ ਸੂਏ ਸੂਣਾ ਮੱਝ ਨੇ ਆਪਣੀ ਨੇ?
ਤੀਜੇ ਸੂਏ ਸੂਗੀ ਹੁਣ ਇਹ।
ਤੇ ਦੂਜੇ ਸੂਏ ਕਿੰਨਾ ਕੁ ਦੁੱਧ ਦਿੱਤਾ?
ਇਹਨੇ ਚੌਦਾਂ ਲੀਟਰ ਦਿੱਤਾ, ਪੰਦਰਾਂ ਤੇ ਕਹਿ ਕੇ ਚੌਦਾਂ ਦੇਵਾਂਗੇ ਆਪਾਂ ਅਗਲੇ ਨੂੰ।
ਅੱਛਾ, ਤੇ
ਤੇ ਸਰਕਾਰੀ ਦਾ ਟੀਕਾ ਧਰਾਇਆ ਹੋਇਆ ਇਹਨੇ।
ਸੀਮਨ ਵੀ ਵਧੀਆ ਚੰਗਾ ਭਰਾਇਆ ਹਿਸਾਰ ਯੂਨੀਵਰਸਿਟੀ ਦਾ।
ਸੀਮਨ, ਹਾਂ ਹਾਂ, ਹੁਸ਼ਿਆਰ ਵਾਲਾ ਹੂੰ।
ਤੇ ਕਿੰਨੇ ਕੁ ਦਿਨਾਂ ਨੂੰ ਇਹ ਦਿਨ ਪੂਰੇ ਹੋਣੇ ਆ?
ਇਹ ਚੌਵੀ ਪੱਚੀ ਤਰੀਕ ਨੂੰ ਦਿਨ ਪੂਰੇ ਹੋਣਗੇ, ਅੱਜ ਹੋ ਗਈ ਤੇਰਾਂ ਬਸ।
ਤੇਰਾਂ ਤੇ ਦਸ ਤੇਈ, ਹਜੇ ਪਏ ਆ ਦਸ ਬਾਰਾਂ ਦਿਨ।
ਪੰਜ ਦਸ ਦਿਨ, ਹਾਂ ਦਸ ਦਿਨ ਪਏ ਆ ਮੰਨ ਕੇ ਚੱਲ।
ਠੀਕ ਆ। ਤੇ ਵੀ ਲਾਹ ਲੂ ਵਧੀਆ ਦਿੰਦੀ ਆ ਮੌਕੇ ਤੇ?
ਹਾਂ ਲਾਓ, ਵਧੀਆ ਵਧੀਆ ਉਹ ਕਰਦੀ ਹੈ, ਕੋਈ ਦਿੱਕਤ ਨਹੀਂ ਚੋਣ 'ਚ ਕੋਈ ਜੇ ਕੋਈ ਉਹ ਵਧੀਆ ਤਸੱਲੀ ਉਹ ਰੱਖ ਸਕਦਾ, ਕੋਈ ਦਿੱਕਤ ਨਹੀਂ।
ਜੇ ਕਿਸੇ ਭਰਾ ਨੇ ਘਰੇ ਰੱਖਣੀ ਆ ਵੀ ਠੰਡੀ ਸੀਲ ਆ।
ਹਾਂ ਠੰਡੀ ਸੀਲ ਜਮਾ ਵਧੀਆ।
ਆਪਣਾ ਤਾਂ ਘਰ ਦਾ ਕੰਮ, ਆਪਣਾ ਕਿਹੜਾ ਕੋਈ ਵਪਾਰ ਦਾ।
ਆਪਾਂ ਵਪਾਰ ਦਾ ਨਹੀਂ, ਆਪਾਂ ਤੈਨੂੰ ਪਤਾ ਹੀ ਹੈਗਾ, ਕੋਈ ਉਹ ਨਹੀਂਗਾ ਘਰੋਂ।
ਅੱਛਾ,
ਆਪਾਂ ਤਾਂ ਬਸ ਦੁੱਧ ਦਾ ਕੰਮ ਕਰਦੇ ਕਰਕੇ ਬਸ ਹੁਣ ਉਹ ਸੂਈਆਂ ਵੀ ਨਾ ਕਰਕੇ ਥੋੜ੍ਹਾ ਵੱਧ ਹੋਵੇ ਵੀ ਚੱਲ ਗਾਹਾਂ ਲੈਣੀਆਂ ਪੈਣਗੀਆਂ।
ਤੇ ਰੇਟ ਜਿਹੜਾ ਫੋਨ ਤੇ ਕਰਨਾ ਆਪਾਂ?
ਉਹ ਫੋਨ ਤੇ ਕਰਾਂਗੇ ਰੇਟ ਅਗਲੇ ਨੂੰ ਦੇਖ ਕੇ ਜਿਹੜਾ ਕੋਈ
ਆਹੋ, ਜਿਹੋ ਜਿਹਾ ਟਾਈਮ ਹੋਇਆ ਹੈ
ਜੇ ਕੋਈ ਚੱਲ ਕੇ ਆਊ ਤਾਂ ਹੋਰ, ਜੇ ਆਪਾਂ ਚੱਲ ਮੌਕੇ ਦਾ।
ਮਾਨਤਾਨ ਕਰਦੇ ਆ।
ਹਾਂ ਦੇਖ ਕੇ।
ਤੇ ਨੰਬਰ ਬੋਲ ਦਿਓ ਆਪਣਾ।
ਨੱਬੇ ਪੰਜ ਸੌ ਇਕਾਹਠ ਚੌਂਹਠ ਨੌ ਸੌ ਚੌਂਹਠ, ਨੱਬੇ ਪੰਜ ਸੌ ਇਕਾਹਠ ਚੌਂਹਠ ਨੌ ਸੌ ਚੌਂਹਠ।
ਇੱਕ ਵਾਰੀ ਹੋਰ ਬੋਲ। ਤੀਜੇ ਸੂਏ ਸੂਣ ਵਾਲੀ ਆ,
ਤੀਜੇ ਸੂਏ ਸੂਣ ਵਾਲੀ ਆ, ਵਧੀਆ ਠੀਕ ਆ, ਕੋਈ ਦਿੱਕਤ ਨਹੀਂ, ਘਰੇ ਰੱਖਣ ਵਾਲੇ ਬੰਦਾ ਜਿਹਨੂੰ ਮਰਜ਼ੀ।
ਪੱਚੀ ਤਰੀਕ ਨੂੰ ਦਿਨ ਪੂਰੇ ਆ।
ਹਾਂ
ਠੰਡੀ ਸੀਲ ਮੱਝ ਆ ਵਧੀਆ,
ਮਰਜ਼ੀ ਹੈ, ਵਧੀਆ ਠੰਡੀ ਜਮਾ ਹੋਆ ਕੁੰਡੀ ਕੰਡੀ ਵਧੀਆ ਕੱਦ ਕੁੱਦ ਵੀ ਕਰਦੀ ਹੈ, ਜਿਵੇਂ ਮਰਜ਼ੀ ਦਾ ਕਰੀ ਜਾਵੇ ਕੋਈ ਬੰਦਾ, ਕੋਈ ਐ ਨਹੀਂ ਵੀ ਆਪਾਂ ਆਪਾਂ ਜਲਦੀ
ਉਹ ਵੀ ਕੁੰਡੀ ਆ ਹਨਾ ਬਾਈ ਜੀ। ਬਾਕੀ ਤਸੱਲੀ ਪੂਰੀ ਦਿੰਦਾ ਬਾਈ, ਬਾਕੀ ਆਪਦੀ ਤਸੱਲੀ ਤੁਸੀਂ ਕੋਲੇ ਆ ਕੇ ਕਰ ਸਕਦੇ।
ਪੰਦਰਾਂ ਲੀਟਰ ਦੁੱਧ ਦਿੱਤਾ ਆਪਣੇ ਕੋਲ, ਚੌਦਾਂ ਕਹਿ ਕੇ ਦੇਵਾਂਗੇ ਅਗਲੇ ਨੂੰ, ਜਮਾ ਗਰੰਟੀ ਇਸ ਗੱਲ ਦੀ ਜਦੋਂ।
ਅੱਛਾ,
ਹਾਂ ਬਾਕੀ ਜੇ ਹੁਣ ਅਗਲਾ ਸੇਵਾ ਹੀ ਨਹੀਂ ਕਰੂ ਕਹਾਂ ਜਾ ਕੇ ਫਿਰ ਉਹ ਹੈਂ ਕਿ ਨਹੀਂ।
ਹਾਂ ਬਾਈ, ਹੈ ਤਾਂ ਹੈ, ਸੇਵਾ ਦਾ ਵੀ ਹੈ ਨਾ ਇਕੱਲਾ।
ਹਾਂ ਐਵੇਂ ਕਹਿੰਦੇ ਹੈਂ, ਜੇ ਹੁਣ ਅਗਲਾ ਕਹੇ ਕਈ ਵਾਰੀ ਫਿਰ ਹੁੰਦਾ ਆਪਾਂ ਆਪਦੇ ਘਰੇ ਕਈ ਵਾਰੀ।
ਹਾਂ, ਇਹ ਵੀ ਗੱਲ ਤੇਰੀ ਸਿਆਣੀ ਆ। ਹਾਂ ਹਾਂ, ਜੋ ਪਾਵਾਂਗੀ ਨਾ ਫਿਰ ਦੇਊ ਕਿੱਥੋਂ।
ਹਾਂ
ਤੇ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਬਾਕੀ ਤਸੱਲੀ ਬਾਈ ਜੀ ਤੁਸੀਂ ਕੋਲੇ ਆ ਕੇ ਕਰ ਸਕਦੇ ਹੋ।
ਕੋਲੇ ਪੂਰੀ ਕੱਦ ਕਾਠ ਦੀ ਵਧੀਆ, ਮੋਹਰਾ ਨਸਲ ਦੀ ਵਧੀਆ, ਕੋਈ ਐ ਨਹੀਂ ਵੀ
ਹਾਂ ਹਾਂ, ਚੰਗੀ ਸੋਹਣੀ ਝੋਟੀ ਆ,
ਜੇ ਕੋਈ ਐ ਨਹੀਂ ਵੀ ਆਪਣਾ ਆਪਾਂ ਤਾਂ ਬਸ ਪਸ਼ੂ ਕਰਕੇ ਉਹ ਵੀ ਕੋਈ ਵਪਾਰ ਵਾਲਾ ਕੰਮ ਤਾਂ ਆਪਣਾ ਹੀ ਨਾ।
ਬਹੁਤ ਵਧੀਆ। ਠੀਕ ਆ ਜੀ। ਤੇ ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ, ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ।